ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਦੀ ਸਾਰਿਆਂ ਨੂੰ ਤੇ ਲੋ ਜੀ ਅੱਜ ਆਪਾਂ ਤੁਹਾਨੂੰ ਬੈਕ ਨੈਕ ਤੇ ਲੀਫ ਲਾਉਣੀ ਦੱਸਦੇ ਹਾਂ ਤੇ ਬੜੇ ਸੌਖੇ ਤਰੀਕੇ ਦੇ ਨਾਲ ਤੇ ਬੜੀ ਸੋਹਣੀ ਸਾਫ਼ ਹੋਵੇ ਸੁਗ੍ਰੇਟਾਂ ਮਿਹਦੇ ਨਾਲ ਲੱਗ ਜਾਂਦੀ ਹੈ ਜੀ ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਤੁਸੀਂ ਪਹਿਲਾਂ ਤੋਂ ਦੇਖਦੇ ਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਠੀਕ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਧੰਨਵਾਦ ਉਸ ਅਕਾਲ ਪੁਰਖ ਦਾ ਪੱਲੇ ਨੰਬਰ ਤੇ ਤੇ ਦੂਸਰੇ ਤੇ ਤੁਹਾਡਾ ਤੇ YouTube ਦਾ ਬਹੁਤ-ਬਹੁਤ ਧੰਨਵਾਦ ਆਪਣਾ ਚੈਨਲ ਦਾ ਜਿਹੜਾ ਮੋਨਟਾਈਜ਼ ਹੋ ਗਿਆ ਤੇ ਆਪਣੇ ਜਿਹੜੇ 4000 ਵਾਚ ਟਾਈਮ ਉਹ ਪੂਰਾ ਹੋ ਗਿਆ ਤੇ ਹੁਣ ਅੱਗੇ ਵੀ ਸਾਨੂੰ ਤੁਹਾਡੇ ਸਾਥ ਦੀ ਪੂਰੀ ਲੋੜ ਹੈ ਜਰੂਰ ਸਾਡਾ ਸਾਥ ਦਿਓ ਤੁਸੀਂ ਲੋ ਜੀ ਇਸ ਤਰ੍ਹਾਂ ਆਪਾਂ ਇਹਨੂੰ ਇਦਾਂ ਕੋਨਾ ਇਦਾਂ ਕਰਕੇ ਇਹਨੂੰ ਆਪਾਂ ਰੇਵ ਕਰ ਲਿਆ ਕੱਪੜੇ ਨੂੰ ਰੇਵ ਕਰਕੇ ਤੇ ਆਪਾਂ ਇਸ ਤਰ੍ਹਾਂ ਨਾ 1 ਇੰਚ ਜਿਹੜੀ ਇਹ ਦੂਰੀ ਆਪਾਂ ਕਰਦੇ ਹਾਂ ਇਸ ਤਰ੍ਹਾਂ ਆਪਾਂ ਦੇਖਾਂਗੇ ਤੇ 2 ਤੋਂ 1/2 ਇੰਚ ਇਹ ਹੋ ਜਾਏਗੀ ਇਹਨੂੰ ਆਪਾਂ ਫੱਟ ਲੈਨੇ ਜੇ ਤੁਹਾਡੇ ਕੋਲ ਲੰਬਾ ਕੱਪੜਾ ਹੈਗਾ ਤਾਂ ਤੁਸੀਂ ਵੱਢੀ ਕੱਟ ਲਓ ਨਹੀਂ ਤੇ ਫਿਰ ਜੋੜ ਲਾਗੇਗਾ ਇਸ ਤਰ੍ਹਾਂ ਤੇ ਜੇ ਤੁਸੀਂ ਜੋੜ ਵੀ ਲਾਉਣਾ ਲਾਉਣਾ ਹੈ ਜਿੱਦਾਂ ਆਗਲਾ ਆਪਣਾ ਕੱਪੜਾ ਬਚ ਗਿਆ ਇਹਦੀ ਸੈਟਿੰਗ ਕਰਕੇ ਆਪਾਂ ਧਰ ਕੇ ਨਾ ਇਸ ਤਰ੍ਹਾਂ ਜੋੜਦਾ ਆ ਤੇ ਬਾਦੂ ਇਹ ਪੂਰਾ ਆ ਜਾਏਗਾ ਕਿ ਤੁਸੀਂ ਐਕਸਟਰਾ ਕੱਟ ਲੈਣਾ ਜੇ ਕੋਈ ਵੱਡੀ ਕੋਈ ਡੋਰੀ ਵਗੈਰਾ ਵੀ ਬਣਾਉਣੀ ਹੋਵੇ ਨਾ ਫਿਰ ਵੀ ਤੁਸੀਂ ਇੱਥੋਂ ਕਸਾ ਲੈਣਾ ਹੈਗਾ ਇਸ ਤਰ੍ਹਾਂ ਕਰਕੇ ਜਦੋਂ ਤੁਸੀਂ ਕਟਾਈ ਤੁਹਾਨੂੰ ਆਨ ਲੱਗ ਜਾਂਦੀ ਹੈ ਫਿਰ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਹੈ ਬਿਨਾਂ ਨਿਸ਼ਾਨ ਲਾਏ ਤੋਂ ਵੀ ਤੁਸੀਂ ਸੋਨਾ ਕੱਟ ਲੈਣੀ ਐ ਐਕਸਟਰਾ ਕਰਕੇ ਤੁਸੀਂ ਲੰਬੀ ਜਿਹੀ ਡੋਰੀ ਵੀ ਬਣਾ ਸਕਦੇ ਹੋ ਤੇ ਇਹ ਆਪਾਂ ਇਹਦੇ ਲਈ ਕਾਫੀ ਹੋਏਗੀ ਜੋਨਕ ਗਲਾ ਜਿਹੜਾ ਜਿਆਦਾ ਡੀਪ ਨਹੀਂ ਹੈਗਾ ਤੇ ਇਹ ਆਪਾਂ ਤੁਹਾਨੂੰ ਦਿਖਾਉਣਾ ਦੱਸ ਸਕਦੇ ਹਾਂ ਹਾਂ ਥਿਲਕੋ ਆਪਾਂ ਸੈੱਟ ਕਰ ਲੈਂਦੇ ਹਾਂ ਜੇ ਜਿਹੜੀ ਕੋਈ ਵੱਧ ਘੱਟ ਹੈ ਇਹ ਬਾਅਦ ਚ ਨਾ ਫालतू ਕਪੜਾ ਛੱਡਾਇਆ ਬਾਅਦ ਚ ਵੀ ਕੱਟਿਆ ਜਾਂਦਾ ਹੈ ਐਸ ਤਰ੍ਹਾਂ ਕਰਕੇ ਆਪਾਂ ਉਹ ਦਿੰਦਾ ਆ ਕੇ ਦੇਖੋ ਆਪਾ ਪਲੇਟ ਵਗੈਰਾ ਪਾ ਲੈਨੇ ਤੇ ਇਸ ਤਰ੍ਹਾਂ ਆਪਾਂ ਗਲਾ ਜਿਹੜਾ ਕਟਿੰਗ ਕਰਕੇ ਲੱਖਿਆ ਸੀ ਇਹਦੀ ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਕਮੀਜ਼ ਰੱਖ ਲੈਣਾ ਸਿੱਧਾ ਦੇਖੀ ਤੇ ਇਸ ਤਰ੍ਹਾਂ ਪੜਾ ਕਰਨਾ ਉੱਪਰ ਇਹਨੂੰ ਕਾਰਾ ਕਰਕੇ ਦਾ ਕੱਲੇ ਨਾਲ ਇਹਨੂੰ ਪੁੱਠੀ ਕਰ ਲੈਣਾ ਤੇ ਇਹ ਆਪਾਂ ਕਾਰੀ ਲੀਰੀ ਲਾਵਾਂਗੇ ਤੇ ਜੇ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਦੂਰੀ ਵੀ ਲੱਗ ਜਾਂਦੀ ਹੈ ਆਪਾਂ ਦੋਈ ਤਰ੍ਹਾਂ ਇਹ ਪਹਿਲਾਂ ਵੀ ਦੱਸਿਆ ਨੇ ਇਸ ਤਰ੍ਹਾਂ ਆਪਾਂ ਇੱਕ ਪੈਰ-ਪੈਰ ਦਾ ਮਾਰਜਿਨ ਲੈ ਕੇ ਨਾ ਆਪਾਂ ਲੀਹ ਨੂੰ ਖਿੱਚਣਾ ਤੇ ਨਾ ਹੀ ਆਪਾਂ ਗੜੇ ਨੂੰ ਖਿੱਚਣਾ ਇਹ ਕੋਲੇ ਮਾਰਜਿਨ ਰੱਖ ਲਿਆ ਆਪਾਂ ਇਸ ਆਂ ਲਿਖ ਰਿਹਾ ਜਿਹੜੀ ਲਾ ਦੇਣੀ ਹੈ ਫੋਲਡ ਉਹਦਾ ਜਿਹੜਾ ਐਕਸਟਰਾ ਫਰੈਂ ਨੂੰ ਤੁਸੀਂ ਕੱਟ ਜੇ ਤੁਸੀਂ ਦੋ ਸਲਾਈਆਂ ਲਾਉਣੀਆਂ ਲਾਉਣੀਆਂ ਨੇ ਫਿਰ ਤੁਸੀਂ ਇਹਦੇ ਤੇ ਇੱਕ ਸਲਾਈ ਲਾ ਕੇ ਬਾਦ ਚ ਪਾਉਣ ਦਿਓ ਨਹੀਂ ਤੇ ਇੱਕੇ ਵਾਰੀ ਕੰਮ ਨਵੇੜਨਾ ਜੇ ਤੁਸੀਂ ਤੇ ਫਿਰ ਤੁਸੀਂ ਇਸ ਜਿਹੜੇ ਨੀਰ ਨੂੰ ਇਸ ਤਰ੍ਹਾਂ ਕਰਕੇ ਐਕਸਟਰਾ ਫੋਲਡ ਕਰ ਲੈਣ ਜਿੰਨੀ ਤੁਸੀਂ ਇਹਦੀ ਚੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਰੱਖ ਸਕਦੇ ਹੋ ਇਸ ਤੋਂ ਵੱਧ ਵੀ ਰੱਖ ਸਕਦੇ ਹੋ ਅੱਟ ਵੀ ਰੱਖ ਸਕਦੇ ਤੇ ਜੇ ਆਪਾਂ ਥੋੜੀ ਜਿਹੀ ਬਰੀਕ ਰੱਖਾਂਗੇ ਨਾ ਫਿਰ ਵਿੱਚ ਬਲ ਵਗੈਰਾ ਨਹੀਂ ਪੈਣਗੇ ਤੇ പൈ വരക്കോൾഡ് ജനങ്ങ സിലായി ਉਹੀ ਸਲਾਈਆਂਆਂ ਨੇ ਇੱਕ ਇਹਨੂੰ ਜੋੜਨ ਲੱਗਿਆ ਤੇ ਇੱਕ ਉੱਪਰ ਦੀ ਦੋ ਹੀ ਸਲਾਈਆਂ ਦੇ ਵਿੱਚ ਦੇਖੋ ਆਪਣਾ ਕਿੰਨਾ ਸੋਹਣਾ ਜਿਹੜੀ ਲੀਰ ਹੈ ਕੋਈ ਵੀ ਬਲ ਨਹੀਂ ਪੈਗਾ ਤੁਸੀਂ ਬੜੀ ਆਰਾਮਦਾਰੀ ਦੇ ਨਾਲ ਇਹਦੇ ਤੇ ਤਰਪਾਈ ਕਰ ਸਕਦੇ ਜਿਹੜਾ ਐਕਸਟਰਾ ਕੱਪੜਾ ਉਹਨੂੰ ਆਪਾਂ ਕੱਟ ਦਿੰਨੇ ਆ ਇਹ ਤੁਸੀਂ ਇਸ ਤਰ੍ਹਾਂ ਕਰ ਲਿਓ ਤਾਂ ਕਿ ਇਹ ਵੀ ਇਧਰੋਂ ਨਾਲ ਕੋਈ ਵੀ ਕੱਪੜਾ ਨਾ ਕੱਟਿਆ ਜਾਵੇ ਇਸ ਤਰ੍ਹਾਂ ਨਾਲ ਉਹ ਰੱਖ ਕੇ ਤੁਸੀਂ ਸਾਰਾ ਕੱਪੜਾ ਕਟਿੰਗ ਕਰ ਦੇਣਾ ਇਹ ਇਦਾਂ ਅੰਦਰ ਨੂੰ ਫੋਲਡ ਹੋ ਜੇਗੀ ਨਾਲ ਦੀ ਨਾਲ ਆਪਣਾ ਜਿਵੇਂ ਮਰਜ਼ੀ ਆਪਾਂ ਕੱਟ ਸਕਦੇ ਆ ਇਸ ਤਰ੍ਹਾਂ ਦੇ ਆ ਰੱਖਦੇ ਕੋਈ ਤੁਸੀਂ ਇਹ ਫालतू ਦੀ ਇਹ ਸਾਰੇ ਕੱਟ ਦੇਣੀ ਹੈ। ਕੇ ਮੋਟੀ ਆ ਕੱਟਿੰਗ ਦੀਰ ਤੇ ਹੁਣ ਇਹਨੂੰ ਆਪਾਂ ਤਰਪਾਈ ਕਰਨ ਵੇਲੇ ਨਾ ਕੋਈ ਆਪਾਂ ਨੂੰ ਖਿਆਈ ਨਹੀਂ ਹੋਣੀ ਬਹੁਤ ਸੋਹਣੀ ਇਹ ਤਰਪਾਈ ਹੋ ਜਾਂਦੀ ਹੈ ਇਸ ਤਰ੍ਹਾਂ ਅੰਦਰ ਨੂੰ ਮੁੜ ਜਾਂਦੀ ਹੈ ਇਕਲੀ ਇੱਕ ਹੀ ਆਪਾਂ ਸਲਾਈ ਆ ਲਾਈ ਹੈ ਇੱਕ ਇਹਨੂੰ ਜੋੜਨ ਵੇਲੇ ਲਾਈ ਸੀ ਦੋ ਸਲਾਈਆਂ ਦੇ ਵਿੱਚ ਬਹੁਤ ਸੋਹਣੀ ਇਹ ਦੀਰ ਲੱਗ ਜਾਂਦੀ ਹੈ ਤੁਸੀਂ ਦੇਖੋ ਗੜਾ ਬਿਲਕੁਲ ਹੈ ਨਾ ਆਪਣਾ ਇਹ ਗੋਲਜਾ ਨਹੀਂਗਾ ਇੱਥੋਂ ਗੁੱਠਾ ਬਿਲਕੁਲ ਗਲਾਈ ਦੇ ਵਿੱਚ ਹੈਗਾ ਜਿਵੇਂ ਚੌਰਸ ਜਾ ਗਲੇ ਆਪਣਾ ਚਾਹੁੰਦੇ ਆਪਣੇ ਕਸਟਮਰ ਆਪਾਂ ਵੀ ਬਣਾਉਨੇ ਤੇ ਫਿਰ ਵੀ ਕੋਈ ਬਾਜ ਨਹੀਂ ਹੈਗਾ ਬੜੇ ਹੀ ਆਰਾਮ ਦੇ ਨਾਲ ਅਨਜਾਣ ਤੋਂ ਜਾਣ ਵੀ ਇਹਦੀ ਜਿਹੜੀ ਹੈ ਤਰਪਾਈ ਕਰ ਸਕਦਾ ਕੋਈ ਬਾਜ ਨਹੀਂ ਪਾਏਗਾ ਠੀਕ ਹੈ ਜੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਜੀ ਕਰ ਦਿਆ ਕਰੋ ਜੀ ਤੇ ਤੁਹਾਡੀ سپورਟ ਦੀ ਸਾਨੂੰ ਬਹੁਤ ਲੋੜ ਹੈ ਤੇ ਤੁਸੀਂ ਸਾਨੂੰ سپورਟ ਕਰਦੇ ਰਹੋ ਠੀਕ ਹੈ ਜੀ that's you got